ਨਜ਼ਦੀਕੀ ਪਿੰਡ ਮੁਠੱਡਾ ਖੁਰਦ ਦਾ ਬਾਲ ਕਲਾਕਾਰ ਅਰਮਾਨ ਔਜਲਾ, ਜੋ ਕਿ ਆਪਣੇ ਘਰ ਬੇਗਾਨੇ ਫਿਲਮ 'ਚ ਭੂਮਿਕਾ ਨਿਭਾ ਰਿਹਾ ਹੈ, ਦਾ ਪਿੰਡ ਪੁੱਜਣ ਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੁਠੱਡਾ ਖੁਰਦ 'ਚ ਆਯੋਜਨ ਇੱਕ ਸਮਾਰੋਹ ਦੌਰਾਨ ਉਸ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਫਿਲਮ ਦੇ ਡਾਇਰੈਕਟਰ ਅਤੇ ਲੇਖਕ ਬਲਰਾਜ ਸਿਆਲ, ਅਦਾਕਾਰ ਪ੍ਰੀਤ ਔਜਲਾ ਅਤੇ ਸਮੁੱਚੀ ਟੀਮ ਨੇ ਸੰਬੋਧਿਤ ਕਰਦਿਆਂ ਕਿਹਾ ਕਿ ਇਹ ਫਿਲਮ ਜੋ 15 ਨਵੰਬਰ ਨੂੰ ਰਿਲੀਜ਼ ਹੋ ਰਹੀ ਹੈ, ਇੱਕ ਪਰਿਵਾਰਕ ਫਿਲਮ ਹੈ, ਜੋ ਉਹਨਾਂ ਦੀ ਸੋਚ ਸੀ ਅਤੇ ਉਹ ਸਾਰੇ ਆਸ ਕਰਦੇ ਹਨ ਕਿ ਬੱਚੇ ਵੀ ਇਸ ਨੂੰ ਆਪਣੇ ਪਰਿਵਾਰ ਨਾਲ ਬੈਠ ਕੇ ਦੇਖਣਗੇ, ਜੋ ਪੰਜਾਬੀਆਂ ਦੀ ਚਿਰਾਂ ਤੋਂ ਮੰਗ ਸੀ। ਸਭ ਤੋਂ ਪਹਿਲਾਂ ਸਕੂਲ ਮੈਥ ਲੈਕਚਰਰ ਸੰਜੀਵ ਕੁਮਾਰ, ਹਰਪ੍ਰੀਤ ਸਿੰਘ, ਸਮੁੱਚੇ ਸਟਾਫ, ਐਸਐਮਸੀ ਕਮੇਟੀ ਨੇ ਉਹਨਾਂ ਨੂੰ ਗੁਲਦਸਤੇ ਦੇ ਕੇ ਸਵਾਗਤ ਕੀਤਾ। ਇਸ ਸਮਾਗਮ ਨੂੰ ਹਰਮੀਤ ਸਿੰਘ ਔਜਲਾ, ਬਲਦੇਵ ਸਿੰਘ ਔਜਲਾ ਨੇ ਸੰਬੋਧਿਤ ਕਰਦੇ ਹੋਏ ਕਿਹਾ ਕਿ ਸਕੂਲ ਦੇ ਬੱਚਿਆਂ ਅਤੇ ਮਾਪਿਆਂ ਨੂੰ ਇਹ ਫਿਲਮ ਮੁਫਤ ਦਿਖਾਈ ਜਾਵੇਗੀ, ਤਾਂ ਜੋ ਪਿੰਡ ਦੇ ਬਾਲ ਕਲਾਕਾਰ ਜੋ ਵਿਦੇਸ਼ ਰਹਿੰਦਾ ਹੈ ਦੀ ਹੌਸਲਾ ਅਫਜ਼ਾਈ ਕੀਤੀ ਜਾ ਸਕੇ। ਸਮਾਗਮ ਦੌਰਾਨ ਗੁਰਾਇਆ ਪੱਤਰਕਾਰ ਐਸੋਸੀਏਸ਼ਨ ਦੇ ਪ੍ਰਧਾਨ ਮਨੀਸ਼ ਬਾਬਾ, ਸਕੱਤਰ ਚਰਨਜੀਤ ਸਿੰਘ ਵੱਲੋਂ ਇਸ ਟੀਮ ਨੂੰ ਸਨਮਾਨ ਚਿੰਨ੍ਹ ਤੇ ਲੋਈਆਂ ਨਾਲ ਸਨਮਾਨਿਤ ਕੀਤਾ ਗਿਆ ਤੇ ਆਸ ਪ੍ਰਗਟਾਈ ਕਿ ਪੰਜਾਬੀ ਫਿਲਮ ਇੰਡਸਟਰੀ ਸਾਰਥਕ ਫਿਲਮਾਂ ਵੱਲ ਵਧੇਗੀ। ਇਸ ਮੌਕੇ ਸਕੂਲ ਵੱਲੋਂ ਵੀ ਕਲਾਕਾਰਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਰਪੰਚ ਜਸਪਾਲ ਚੰਦ, ਡਾਕਟਰ ਲਖਬੀਰ, ਸਰਬਜੀਤ ਸਾਬੀ ਗੁਰਾਇਆ, ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਜ਼ਿਲ੍ਹਾ ਸਕੱਤਰ ਤਰਸੇਮ ਸਿੰਘ ਢਿੱਲੋਂ, ਗੁਰਨਾਮ ਸਿੰਘ ਮੁਠੱਡਾ, ਪ੍ਰਦੀਪ ਸਿੰਘ ਦੀਪਾ, ਅਜੀਤ ਸਿੰਘ ਔਜਲਾ, ਸਮੁੱਚਾ ਸਕੂਲ ਸਟਾਫ, ਗ੍ਰਾਮ ਪੰਚਾਇਤ, ਐਸਐਮਸੀ ਦੇ ਮੈਂਬਰ ਅਤੇ ਪਤਵੰਤੇ ਸੱਜਣ ਹਾਜ਼ਰ ਸਨ।
ਮੈਂ ਇੱਥੇ ਦੇ ਸਕੂਲ ਦੇ ਸਟਾਫ, ਸਪੈਸ਼ਲੀ ਹਰਪ੍ਰੀਤ ਸਿੰਘ, ਇਹਨੀ ਸਾਡਾ ਬਹੁਤ ਮਾਣ ਰੱਖਿਆ ਅਤੇ ਪਿੰਡ ਵਾਸੀਓ, ਪਿੰਡ ਦਾ ਸਰਪੰਚ ਸਾਹਿਬ ਜੀ, ਮੈਂ ਇਹਨਾਂ ਦਾ ਧੰਨਵਾਦ ਕਰਦਾ ਤੇ ਬਲਰਾਜ ਜੀ, ਆਪਣੇ ਪ੍ਰੀਤ ਔਜਲਾ ਦਾ ਸਾਡਾ ਵੀ ਸਾਡੇ ਗੋਤੀ ਆ, ਬਹੁਤ ਵਧੀਆ। ਮੈਂ ਇਹਨਾਂ ਦਾ ਬਹੁਤ ਹੀ ਦਿਲੋਂ ਲੈ ਕੇ ਧੰਨਵਾਦ ਕਰਦਾ ਹਾਂ। ਦੇਖੋ, ਅਸੀਂ ਕਿੰਨੇ ਕਿਸਮਤ ਵਾਲੇ ਆ, ਸਾਡਾ ਪੜਪੋਤਾ ਇਸ ਪਿੰਡ ਦੇ ਵਿੱਚ ਉਹਦਾ ਨਾਂ ਰੋਸ਼ਨ ਕਰਨ ਲੱਗਾ, ਨਾਂ ਰੋਸ਼ਨ। ਜਦ ਇਹ ਵਿਹੜੇ ਵਿੱਚ ਆਏ ਆ, ਕਿੰਨੀ ਖੁਸ਼ੀ ਵਾਲੀ ਗੱਲ ਆ। ਮੈਂ ਕਹਿੰਦਾ ਕੱਲ ਪਰਸੋਂ ਦੇ ਸਾਡੇ ਸਮਾਇਆ ਨਹੀਂ ਜਾਂਦਾ, ਮੈਂ ਰਾਤੀ ਦਾ ਸਾਰੀ ਰਾਤ ਸੁੱਤਾ ਨਹੀਂ। ਮੈਂ ਕਿਹਾ ਕਿਹੜੀ ਘੜੀ ਇਹਨਾਂ ਦੇ ਆਉਣ ਬੰਦੇ ਸਾਡਾ, ਅਸੀਂ ਉਹਨਾਂ ਦਾ ਧੰਨਵਾਦ ਕਰੀਏ। ਮੈਂ ਇੰਨਾ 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 ਜ਼ਿਆਦਾ ਹੈ ਨਾ ਖੁਸ਼ ਹਾਂ। ਮੇਰਾ ਖਿਆਲ ਹੈ ਵੀ ਮੈਂ ਇਹਨਾਂ ਦਾ ਧੰਨਵਾਦ ਵੀ ਜਿੰਨਾ ਕਰਾਂ ਓਨਾ ਥੋੜਾ ਆ। ਰਾਮ ਜੀ, ਜਿੰਨਾ ਵੀ ਧੰਨਵਾਦ ਕਰਾਂ ਓਨਾ ਥੋੜਾ ਆ। ਜਿਹੜਾ ਸਾਡੇ ਛੋਟੇ ਜਿਹੇ 13 ਸਾਲ ਦੇ ਬੱਚੇ ਨੂੰ, ਮੇਰਾ ਖਿਆਲ ਹੈ ਤੁਸੀਂ 13 13 12 13 ਸਾਰੇ ਹੈਗੇ ਆ, ਮੇਰਾ ਖਿਆਲ ਹੈ ਵੀ ਕਿਸੇ ਨੂੰ ਇੰਨਾ ਪਤਾ ਨਹੀਂ ਹੈ। ਉਹ ਇੰਨਾ ਮੁੰਡਾ ਸਨਮਾਨ ਆ ਨਾ, ਇੰਨਾ ਮੁੰਡਾ ਸਨਮਾਨ ਆ, ਪ੍ਰਮਾਤਮਾ ਇਹਨਾਂ ਨੂੰ ਇੰਨੀ ਉੱਚੀ ਤੇ ਲੈ ਕੇ ਜਾਵੇ, ਜਦੋਂ ਕਿਤੇ ਹੈ ਐਕਟਰ ਬਣ ਕੇ ਆਵੇ ਫੁੱਲ, ਆਪਾਂ ਫਿਰ ਇਹਦੇ ਨਾਲ ਦੋ ਤਿੰਨ ਬੰਦੇ ਹੋਰ ਹੋਣ, ਆਪਾਂ ਦੁਆ ਕਰਨੀ ਆ ਪਰਮਾਤਮਾ ਕੋਲੇ, ਇਹ ਜਿੰਨਾ ਵੀ ਵਧੇ, ਜਿੰਨਾ ਵੀ ਫੁੱਲੇ, ਔਰ ਓਨਾ ਹੀ ਥੋੜ੍ਹਾ, ਔਰ ਪਰਮਾਤਮਾ ਇਹਨੂੰ ਬਹੁਤ ਜ਼ਿਆਦਾ ਉੱਚੀ ਤੱਕ ਲੈ ਕੇ ਜਾਵੇ, ਕਿਉਂਕਿ ਅੱਜ ਜੋ ਵੀ ਹੋ ਗਿਆ, ਵੱਧ ਲੇਟ ਸੇਟ ਇਹਨਾਂ ਦੇ ਕੰਮ ਤੇ ਹੁੰਦੀ ਰਹਿੰਦੀ ਆ, ਕੋਈ ਏਦਾਂ ਦੀ ਗੱਲ ਨਹੀਂ। ਮੰਨ ਲਓ ਇਹਨਾਂ ਦਾ ਮੈਂ ਧੰਨਵਾਦ ਕਰਦਾ, ਜਿੰਨਾ ਵੀ ਹੋ ਸਕੇ ਬਲਾਲ ਜੀ, ਜਿੰਨਾ ਵੀ ਹੋ ਸਕੇ ਮੈਂ ਇਹਨਾਂ ਦਾ ਧੰਨਵਾਦ ਕਰਾਂ, ਜਿਹੜੇ ਸਾਡੇ ਸਕੂਲ ਨੂੰ, ਸਾਡੇ ਪਿੰਡ ਨੂੰ ਚੰਨ ਚਾਰ ਲਾਤੇ, ਚੰਨ ਚੰਨ। ਔਰ ਇੱਕ ਹਿਸਟਰੀ ਬਣ ਜਾਣੀ ਆ ਇੱਥੇ ਵੀ ਇਹ ਜਿਹਾ ਮੁੰਡਾ 13 ਸਾਲ ਦਾ ਪਿੰਡ ਦੇ ਵਿੱਚ ਆਇਆ, ਉਹਨੇ ਐਕਟਰ ਬਣਨਾ, ਐਕਟਰ ਬਣਿਆ ਹੁਣ ਵੀ ਹੈਗਾ, ਪਰ ਫੇਰ ਹਾਈ ਲੈਵਲ ਤੇ ਐਕਟਰ ਬਣਨਾ। ਸੋ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਧੰਨਵਾਦ, ਬਹੁਤ ਧੰਨਵਾਦ ਵਾਰ ਵਾਰ ਆਹ ਸਾਰੇ ਪਿੰਡ ਵਾਸੀਆਂ ਦਾ, ਮਾਸਟਰਾਂ ਦਾ, ਟੀਚਰਾਂ ਦਾ। ਇਹ ਸਾਡਾ ਬਾਕੀ ਤੁਹਾਨੂੰ ਪਤਾ, ਜਦੋਂ ਵੀ ਮੈਂ ਸਟੇਜ ਤੇ ਬੋਲਦਾ ਤੇ ਮਿੱਤਰੋ, ਆ ਜਿਹੜਾ ਸਮਾਂ ਇਹਨੂੰ ਗਵਾਇਓ ਨਾ। ਨਿਆਣਿਓ, ਚੰਗੀ ਤਰ੍ਹਾਂ ਸੁਣ ਲਿਓ ਗੱਲ, ਬੱਚਿਓ, ਮੈਂ ਜਦੋਂ ਵੀ ਇੱਥੇ ਸਟੇਜ ਤੇ ਆ ਕੇ ਬੋਲਦਾ, ਤੁਹਾਡੀ ਖਾਤਰ, ਤੁਹਾਡੀ ਖਾਤਰ ਅਸੀਂ ਜਿੰਨਾ ਕੁ ਸਕੂਲ ਬਣਾਇਆ, ਤੁਸੀਂ ਇਹਨਾਂ ਵਧੋ ਫੁੱਲੋ। ਔਰ ਜਿਹੜਾ ਅੱਜ ਦਾ ਸਮਾਂ ਆ ਨਾ, ਅਵਸਰ ਬੀਤੇ ਸਮਾਂ ਹੋਤਾ ਜਾਏ ਪਰਾਇਆ, ਕਾਲ ਉਸੇ ਨੂੰ ਖਾਵੇ ਜਿਹਨੇ ਸਮਾਂ ਗਵਾਇਆ। ਜੇ ਤੁਸੀਂ ਸਮਾਂ ਗਵਾ ਲਿਆ ਤਾਂ ਸਮਝ ਲਓ ਵੀ ਇਹ ਸਮਾਂ ਮੁੜ ਕੇ ਨਹੀਂ ਆਉਣਾ। ਬਹੁਤ ਬਹੁਤ ਧੰਨਵਾਦ। ਆਪਾਂ ਜ਼ਿਆਦਾ, ਕਿਉਂਕਿ ਐਡੀ ਬੜੀ ਹੈ ਨਾ, ਕਿਉਂਕਿ ਟਾਈਮ ਇਹਨਾਂ ਕੋਲ ਬਹੁਤ ਥੋੜ੍ਹਾ। ਅਸੀਂ ਸਾਰਿਆਂ ਦਾ ਬਹੁਤ ਜੀ ਆਇਆਂ, welcome ਕਰਦੇ ਹਾਂ, welcome ਕਰਦੇ ਹਾਂ ਇਹਨਾਂ ਨੂੰ, ਇਹਦੇ ਧੰਨਵਾਦ ਕਰਦੇ ਹਾਂ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਸਾਡੇ ਪਿੰਡ ਦਾ ਨਿੱਕਾ ਜਿਹਾ ਬੱਚਾ ਇੱਕ ਫਿਲਮ ਦੇ ਵਿੱਚ ਪਹਿਲਾਂ ਆਇਆ ਔਰ ਰੋਲ ਵੀ ਬਹੁਤ ਸੋਹਣਾ ਇਹਨਾਂ ਨੇ ਦਿੱਤਾ। ਮੈਂ ਤਾਂ ਡਾਇਰੈਕਟਰ ਹੋਣਾਂ ਦਾ, ਪ੍ਰੋਡਿਊਸਰ ਹੋਣਾਂ ਦਾ ਬਹੁਤ ਧੰਨਵਾਦ ਕਰਦਾ ਕਿ ਇਹਨੂੰ ਰੋਲ ਵੀ ਬਹੁਤ ਸੋਹਣਾ ਦਿੱਤਾ ਤੇ ਇਹਨੂੰ ਅਸਲ ਦੇ ਵਿੱਚ ਇਹਨਾਂ ਨੇ ਬੋਲਣ ਵੀ ਇਹਨਾਂ ਨੇ ਸਟੇਜ ਤੇ ਲਾ ਦਿੱਤਾ। ਤੇ ਹੈ ਇਹ ਤੁਹਾਡੇ ਵਰਗਾ ਹੀ ਆ, ਹਲੇ 13 ਸਾਲ ਦਾ ਹੋਇਆ, 14ਵੇਂ ਸਾਲ 'ਚ ਹਲੇ ਹੋਇਆ ਨਹੀਂ। ਸੋ ਜੋ ਇੱਕ ਹੋਰ ਲੜਕੀ ਕੰਮ ਕਰਦੀ ਆ, ਉਹ ਵੀ ਸਰੀ ਚੋਂ ਹੀ ਆ, ਇਹਨਾਂ ਦੇ ਲਾਗੇ ਹੋਈ ਆ, ਪ੍ਰੀਤ ਔਜਲਾ। ਅਸੀਂ ਉਸ ਕੁੜੀ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੀ ਉਹ ਸਾਡੇ ਕਹੇ ਤੇ ਇੱਥੇ ਆ ਗਈ, ਜਿਹੜੀ ਸਟੇਜ ਤੇ ਵੀ ਬੋਲੀ, ਤੇ ਉਹ ਸਾਡੀ ਇਹਦੇ ਨਾਲੋਂ ਅਸੀਂ ਉਹਦਾ ਜ਼ਿਆਦਾ ਮਾਣ ਕਰਦੇ ਹਾਂ। ਤੇ ਅਸੀਂ ਬੜਾ ਖੁਸ਼ੀ ਦਾ ਮਹਿਸੂਸ ਕਰਦੇ ਹਾਂ, ਸਾਰਾ ਪਿੰਡ ਇਸ ਗੱਲ ਦਾ ਕਰਦੇ ਆ। ਸਾਨੂੰ ਇਹਨਾਂ ਦੇ ਇੱਕ ਸਾਡੇ ਤੋਂ ਇਹਨਾਂ ਤੇ ਇਤਰਾਜ਼ ਰਹਿ ਗਿਆ ਸਾਡਾ, ਨਾ ਤਾਂ ਯੋਗਰਾਜ ਨੂੰ ਲਿਆਂਦਾ ਤੇ ਦੂਸਰਾ ਇਹ ਲੇਟ ਬਹੁਤ ਆਏ। ਇਹਨਾਂ ਨੂੰ ਡੰਨ ਤਾਂ ਭਰਨਾ ਚਾਹੀਦਾ, ਪਰ ਹੁਣ ਕੀ ਕਰੀਏ, ਅਸੀਂ ਕਰਾ ਨਹੀਂ ਸਕਦੇ। ਦੂਸਰੀ ਗੱਲ ਹੈ ਕਿ ਫਿਲਮ ਇਹ ਅਸੀਂ ਦੋ ਸ਼ੋਅ ਬੁੱਕ ਕੀਤੇ ਆ, ਤੀਸਰਾ ਅਸੀਂ ਜਦੋਂ ਵੀ ਲੋੜ ਪਈ ਅਸੀਂ ਉਸ ਵੇਲੇ ਬੁੱਕ ਕਰ ਲਾਂਗੇ। ਆਪਣਾ ਜਾਣ ਤੋਂ ਪਹਿਲਾਂ ਆਪਣਾ ਨਾਂ ਤੇ ਕਿੰਨੇ ਮੈਂਬਰ ਤੁਸੀਂ ਲਿਆ ਸਕਦੇ ਆ। ਇੱਥੋਂ ਕੋਚ ਲਿਜਾਊਗੀ, ਇੱਥੇ ਛੱਡਾਂਗੇ ਆਣ ਕੇ, ਉੱਥੇ ਇੰਟਰਨੈਟ ਵੀ ਕਰਾਵਾਂਗੇ, ਉੱਥੇ ਖਾਣ ਨੂੰ ਵੀ ਦੇਵਾਂਗੇ। ਜਿਹੜੇ ਪਿੰਡ ਚੋਂ ਮਰਜ਼ੀ ਆਪਣੇ ਲਾਗਲੇ ਲਾਗਲੇ ਪਿੰਡਾਂ ਚੋਂ, ਜਿੱਦਾਂ ਜਿੱਥੋਂ ਸਕੂਲੋਂ ਆਏ ਆ ਬੱਚੇ, ਆਪਣੇ ਦੋਸਤਾਂ ਨੂੰ ਲਿਆ ਸਕਦੇ ਆ, ਪਰ ਉਹ ਜ਼ਰੂਰ ਸਾਨੂੰ ਮੈਂਬਰ ਪੂਰੇ ਕਰਕੇ ਦੇਣ ਵੀ ਹਾਂ, ਇੰਨੇ ਮੈਂਬਰ ਅਸੀਂ ਲਿਆਵਾਂਗੇ। ਤੇ ਇਹ ਪਰਵਾਹ ਨਹੀਂ, ਇੱਕ ਸ਼ੋਅ ਬੁੱਕ ਹੋ ਜਾ, ਦੋ ਹੋ ਜਾ, ਤਿੰਨ ਹੋ ਜਾ, ਚਾਰ ਹੋ ਜਾ, ਬੇਸ਼ੱਕ ਪੰਜ ਹੋ ਜਾ, ਕੋਈ ਫਰਕ ਨਹੀਂ ਪੈਣਾ। ਤੇ ਅਸੀਂ ਆਪਣੇ ਬਜ਼ੁਰਗਾਂ ਨੂੰ ਵੀ ਕਹਿੰਦੇ ਆ ਵੀ ਸਾਡੇ ਬਜ਼ੁਰਗ ਵੀ ਨਾਲ ਆਉਣ। ਇਹ ਫਿਲਮ ਇੱਕ ਫੈਮਿਲੀ ਦੇ ਦੇਖਣ ਵਾਲੀ ਆ।